ਹਾਂਜੀ ਸੱਜਣੋ, ਮਾਝੇ ਦੇ ਵਿੱਚ ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ। ਦੇਖੋ ਸੱਜਣੋ, ਬਾਰਿਸ਼ ਵੀ ਸ਼ੁਰੂ ਹੋ ਗਈ ਆ, ਕਣੀਆਂ ਤੇ ਹਨੇਰੀ ਵੀ ਬਹੁਤ ਤੇਜ਼ ਚੱਲ ਰਹੀ ਆ। ਤੇ ਉੱਤੋਂ ਬਾਈ ਜੀ ਕਣਕਾਂ ਬਿਲਕੁਲ ਪੱਕ ਚੁੱਕੀਆਂ। ਵਾਹਿਗੁਰੂ ਸਾਰੇ ਕਿਸਾਨ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖੇ। ਦੇਖ ਸਕਦੇ ਆ, ਵੇਖੋ ਕਿੰਨੀ ਤੇਜ਼ ਹਵਾ ਤੇ ਬਾਰਿਸ਼ ਸ਼ੁਰੂ ਹੋ ਗਈ ਆ, ਕਿਉਂਕਿ ਵਾਹਿਗੁਰੂ ਸੱਚਿਆ ਪਾਤਸ਼ਾਹ ਸਾਰੇ ਕਿਸਾਨ ਭਰਾਵਾਂ ਨੂੰ ਮਿਹਰ ਭਰਿਆ ਹੱਥ ਰੱਖੋ, ਕਿਉਂਕਿ ਇਹੋ ਜਿਹੜੀਆਂ ਹਨੇਰੀਆਂ ਕੀ ਆਂਹਦੇ ਹੁੰਦੇ ਆ ਵੀ ਵਾਕਿਆ ਜਿਹੜੀ ਜ਼ਿਆਦੀ ਹਨੇਰੀ ਆਉਣਾ, ਇਹਨੂੰ ਹੋਣੀ ਕਿਉਂ ਕਿਹਾ ਜਾਂਦਾ ਹੈ ਜੀ, ਇਹ ਵੀ ਤੁਹਾਨੂੰ ਮੈਂ ਦੱਸਦਾ ਵੀ ਇਹਨੂੰ ਜਦੋਂ ਜ਼ਿਆਦੀਆਂ ਤੇਜ਼ ਹਵਾਵਾਂ ਵਗਣ ਜਾਂ ਹਨੇਰੀ ਆ ਜੇ, ਹੈ ਨਾ, ਤੇ ਸਿਆਣੇ ਕਹਿ ਦਿੰਦੇ ਆ ਵੀ ਇਹ ਹਨੇਰੀ ਨਹੀਂ, ਇਹ ਹੋਣੀ ਆ, ਹੈ ਨਾ। ਉੱਧਰੋਂ ਫਸਲਾਂ ਬਾਈ ਜੀ ਪੱਕ ਚੁੱਕੀਆਂ ਤੇ ਆਹ ਵੇਖੋ ਕਿਵੇਂ ਤਾਰਾਂ ਬਿਲਕੁਲ ਤੁਸੀਂ ਦੇਖ ਰਹੇ ਜੇ ਵੀ ਕੱਸਣ ਵਾਲੀਆਂ, ਉੱਤੋਂ ਤਾਰਾਂ ਬਿਲਕੁਲ ਢਿੱਲੀਆਂ, ਆਹ ਵੇਖੋ ਕਿਵੇਂ ਜੰਪਿੰਗ ਕਰ ਰਹੀ ਆ। ਤੇ ਸਾਡੇ ਸਭਰਾ ਦੇ ਵਿੱਚ ਨੌਜਵਾਨ ਵੀਰ ਦੀ ਅਚਾਨਕ ਕਰੰਟ ਨਾਲ ਲੱਗਣ ਨਾਲ ਮੌਤ ਹੋ ਗਈ ਸੀ। ਵੇਖੋ, ਕਿਉਂਕਿ ਕਾਰਨ ਬਾਈ ਜੀ ਉਹਨੂੰ ਕਿਹਾ ਜਾਂਦਾ ਹੋਣੀ। ਆ ਦੇਖੋ ਕਿੰਨੀ ਉਸ ਵੀਰ ਦੀ, ਕਿਉਂਕਿ ਜਦੋਂ ਹਨੇਰੀ ਆਈ, ਸਿਰਫ 5-10 ਮਿੰਟ ਹਨੇਰੀ ਆਈ ਤੇ ਉਹ ਵੀਰ ਦਾ ਜਦੋਂ ਭੱਜਾ ਕਣਕ ਆਪਣੀ ਬਚਾਉਣ ਵਾਸਤੇ ਥੱਲੇ, ਕਿਤੇ ਚੰਗਿਆੜੀਆਂ ਡਿੱਗੀਆਂ ਤੇ ਉਹਦਾ ਇਰਾਦਾ ਵੀ ਕਿਤੇ ਕਣਕ ਨੂੰ ਅੱਗ ਲੱਗ ਗਈ। ਤੇ ਭਾਊ ਜੀ ਉਸ ਵੀਰ ਦੀ ਜਾਨ ਚਲੇ ਗਈ। ਬਹੁਤ ਹੀਰਾ ਬੰਦਾ ਸੀ, ਸਿੱਧੂ ਮੂਸੇ ਵਾਲੇ ਨਾਲ ਬਹੁਤ ਪਿਆਰ ਸੀ, ਆਰਨੇਤ ਨਾਲ ਬਹੁਤ ਪਿਆਰ ਸੀ, ਬਲਕਾਰ ਅਣਖੀਲੇ ਨਾਲ ਬਹੁਤ ਪਿਆਰ ਸੀ, ਕੋਰ ਵਾਲਾ ਮਾਨ ਉਹਦੇ ਨਾਲ ਬਹੁਤ ਜ਼ਿਆਦਾ ਲਿੰਕ ਸੀ। ਤੇ ਇੰਗਲੈਂਡ ਦੀ ਧਰਤੀ ਤੋਂ ਵੀਰ ਆਇਆ ਸੀ ਤੇ 20 ਤਰੀਕ ਨੂੰ ਉਹਦੀ ਵਾਪਸੀ ਸੀ। ਕਿਉਂਕਿ ਇਸੇ ਕਰਕੇ ਆਂਹਦੇ ਆ ਵੀ ਇਹ ਹੋਣੀ, ਜਦੋਂ ਜ਼ਿਆਦੀਆਂ ਹਵਾਵਾਂ ਤੇਜ਼ ਵਗਣ, ਹਨੇਰੀ ਆਵੇ ਤੇ ਉਹਨਾਂ ਦੇ ਵੀ ਹੋਣੀ ਵਾਕਿਆ ਹੀ ਬਾਈ ਜੀ ਕਹਿ ਸਕਦੇ ਆ ਆਪਾਂ। ਤੇ ਨਾਂ ਕੀ ਸੀ ਮੁੰਡੇ ਦਾ ਹੁੰਦਾ ਯਾਰ? ਹਰ ਨਹੀਂ, ਬਖਸ਼ੀਸ, ਬਖਸ਼ੀਸ ਥੋੜ੍ਹਾ ਸੀ ਯਾਰ। ਹਰਬਖਸ਼, ਹਰਬਖਸ਼, ਹਰਬਖਸ਼ ਸਿੰਘ ਸੀ ਬਾਈ ਜੀ, ਦਿਲਬਾਗ ਸਿੰਘ ਦਾ ਕਾਕਾ ਸੀ। ਤੇ ਵੀਡੀਓ ਵੀ ਆਪਾਂ ਪਾਈ ਸੀ, ਜਿਹੜੀਆਂ ਤਾਰਾਂ ਟੁੱਟਣ ਕਾਰਨ। ਉਹ ਦੇਖੋ ਹੁਣ ਉਹ ਕਿੰਨੇ ਜੋੜ ਤਾਰਾਂ ਦੇ ਵਿੱਚ ਹੈ ਨਾ, ਤੇ ਤਾਰਾਂ ਵੀ ਬਾਈ ਜੀ ਕਿਵੇਂ ਆ, ਉਹ ਦੇਖੋ ਹਿੱਲ ਰਹੀਆਂ।
ਆਹ ਦੇਖੋ, ਤੇ ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਵੀ, ਆਹ ਵੇਖੋ ਕਿਵੇਂ ਹਿੱਲਣ ਡਈ ਆ, ਪੂਰੀ ਤੇਜ਼ ਹਵਾ ਵਗ ਰਹੀ ਆ। ਤੇ ਇੱਧਰ ਬਾਈ ਜੀ ਕਣਕਾਂ ਸਾਰੀਆਂ ਪੱਕੀਆਂ ਪਈਆਂ, ਵਾਹਿਗੁਰੂ ਮਿਹਰ ਕਰੇ। ਤੇ ਪੂਰੀ ਤੇਜ਼ ਹਵਾ ਚੱਲ ਰਹੀ ਹੈ ਜੀ। ਤੇ ਆਹ ਵੇਖੋ ਕਣੀਆਂ ਸ਼ੁਰੂ। ਇੱਧਰ ਬਾਈ ਸਾਡਾ ਸ਼ੰਮੀ, ਜਿੰਮੀ ਓਏ, ਓ ਜਿੰਮੀ, ਜਿੰਮੀ ਵੀ ਆਣ ਵੜਿਆ ਅੰਦਰ, ਜਿੰਮੀ। ਠੀਕ ਆ ਬਾਈ ਜੀ, ਤੇ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਸ਼ੁਰੂ ਹਨ ਤੇ ਕਿਹੜੀ ਕਿਹੜੀ ਜਗ੍ਹਾ ਬਾਰਿਸ਼, ਕਿਉਂਕਿ 3-4 ਦਿਨ ਹੋ ਗਏ, ਵੈਸੇ ਨੈੱਟ ਦੱਸ ਰਿਹਾ ਸੀ ਵੀ ਤੇਜ਼ ਹਨੇਰੀਆਂ ਵਗਣਗੀਆਂ, ਕਿਉਂਕਿ ਜਦੋਂ ਕਣਕ ਪੱਕਦੀ ਹੈ ਨਾ, ਕੋਈ ਵੀ ਫਸਲ ਹੋਈ, ਹਨੇਰੀ ਹੋ ਗਈ, ਬਾਰਿਸ਼ ਹੋ ਗਈ, ਜਾਂ ਬੜੇ ਵਾਧੇ ਘਾਟੇ ਫਸਲਾਂ ਨਾਲ ਹੋ ਜਾਂਦੇ ਆ, ਹੈ ਨਾ। ਤੇ ਵਾਹਿਗੁਰੂ ਮਿਹਰ ਹੀ ਕਰੇ ਤੇ ਇਹੋ ਜਿਹੇ ਮਾੜੇ ਦਿਨ ਭਾਊ ਜੀ ਕਿਸੇ ਕਿਸਾਨ ਨੂੰ ਨਾ ਦੇਖਣੇ ਪੈਣ, ਸਭ ਦੀਆਂ ਵਧੀਆ ਵਧੀਆ। ਬਾਈ ਜੀ ਤਰਨ ਤਾਰਨ ਕਿਹੜੀ ਜਗ੍ਹਾ ਪੰਜਾਬ 'ਚ ਬਾਈ ਜੀ? ਤਰਨ ਤਾਰਨ ਜ਼ਿਲ੍ਹਾ ਮਾਝਾ ਏਰੀਆ ਬਾਈ ਜੀ, ਮਾਝਾ ਏਰੀਆ, ਤਰਨ ਤਾਰਨ ਜ਼ਿਲ੍ਹਾ, ਤਹਿਸੀਲ ਪੱਟੀ, ਹਰੀਕੇ ਪੱਤਣ ਦੇ ਨੇੜੇ ਮਖੂ, ਜੀਰਾ, ਮਖੂ, ਹਰੀਕੇ ਪੱਟੀ, ਤਰਨ ਤਾਰਨ ਤੇ ਅੱਗੇ ਬਾਈ ਜੀ ਸਿੱਧਾ ਅੰਮ੍ਰਿਤਸਰ ਏਰੀਆ ਮਾਝਾ। ਇਹ ਤੁਹਾਨੂੰ ਆਪਾਂ ਤਰਨ ਤਾਰਨ ਜ਼ਿਲ੍ਹਾ ਤਹਿਸੀਲ ਪੱਟੀ ਦਾ ਏਰੀਆ ਦਿਖਾ ਰਹੇ ਹਾਂ ਜੀ। ਵੇਖੋ ਕਿੰਨੀ ਤੇਜ਼ ਹਵਾ ਤੇ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਜੀ। ਤੇ ਇੱਕ ਬਾਈ ਜੀ ਗੁਰਬਖਸ਼ ਸਿੰਘ ਦੀ ਤੁਹਾਨੂੰ ਦੱਸਿਆ ਵੀ ਜਿਹੜਾ ਕੱਲ੍ਹ ਵਾਲਾ ਦਿਨ ਗਿਆ ਸੀ ਜੀ, ਜਿਹਦਾ ਹਰਬਖਸ਼ ਵੀਰ ਦਾ ਨਾਂ ਸੀ, ਤੇ ਵੀਰ ਦੀ ਅਚਾਨਕ ਜਦੋਂ ਤਾਰਾਂ ਟੁੱਟੀਆਂ, ਰਾਤ ਦਾ ਸਮਾਂ, ਕਰੰਟ ਲੱਗਣ ਨਾਲ ਵੀਰ ਦੀ ਮੌਤ ਵੀ ਹੋ ਗਈ ਸੀ। ਵੀ ਸਿੱਧੂ ਮੂਸੇ ਵਾਲੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਵੀਰ ਦਾ, ਤੇ ਉਧਰੋਂ ਅਣਖੀਲੇ ਬਾਈ ਨਾਲ, ਆਰਨੇ ਦੇ ਨਾਲ ਤੇ ਬਾਈ ਜੀ ਗੁਲਾਬ ਸਿੱਧੂ ਦੇ ਨਾਲ ਬਹੁਤ ਪਿਆਰ ਸੀ, ਕਿਉਂਕਿ ਇਹ ਜਦੋਂ ਜ਼ਿਆਦੀਆਂ ਤੇਜ਼ ਹਵਾਵਾਂ ਵਗਣ ਜੀ, ਇਹਨੂੰ ਤਾਂ ਕਰਕੇ ਹਨੇਰੀ ਨੂੰ ਹੋਣੀ ਵੀ ਕਿਹਾ ਜਾਂਦਾ ਹੈ ਜੀ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ। ਬਿਲਕੁਲ ਜੀ ਬਿਲਕੁਲ, ਵਾਹਿਗੁਰੂ ਮਿਹਰ ਕਰੇ ਸਾਰੇ, ਕਿਉਂਕਿ ਕਿਸਾਨ ਭਰਾਵਾਂ ਤੇ ਕਿੰਨਾ ਸਮਾਂ ਹੋ ਗਿਆ, ਹਿਸਾਬ ਨਾਲ 6 ਮਹੀਨੇ ਦੇ ਲਗਭਗ ਸਮਾਂ ਹੋ ਚੁੱਕਾ ਹੈ ਜੀ। ਜਿਹੜੀਆਂ ਕਣਕਾਂ ਬੀਜੀਆਂ ਤੇ ਉਡੀਕ ਕਰਦੇ ਆ ਵੀ ਚੰਗੇ ਦਿਨ ਆਉਣ। ਤੇ ਆਹ ਦੇਖੋ ਕਣੀਆਂ ਡਿੱਗ ਕੇ ਤੇ ਅਜੇ ਹਵਾ ਤੇਜ਼ ਆ ਤੇ ਬੱਦਲ ਪੂਰੇ ਉੱਤੇ ਬਣ ਚੁੱਕੇ ਆ ਜੀ, ਘਣੇ ਬੱਦਲ ਛਾ ਗਏ ਆ। ਭੁਪਿੰਦਰ ਸਿੰਘ RANTA, Ranta, Ranta Singh.
ਬਾਈ ਆਂਹਦਾ ਲੁਧਿਆਣੇ ਨਹੀਂ ਆ ਬਾਈ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੂਰੇ ਬੱਦਲ ਬਣ ਗਿਆ ਬਾਈ ਜੀ। ਤੇ ਬਾਰਿਸ਼ ਆ ਦੇਖ ਸਕਦੇ ਆ ਉੱਤੇ ਕਿੰਨੀ ਤੇਜ਼ ਹਨੇਰੀ ਤੇ ਜਿਹੜੀਆਂ ਘਾਟੇ ਦਾ ਸਮਾਂ ਕਹਿ ਸਕਦੇ ਆ ਵੀ, ਕਿਉਂਕਿ ਕਣਕਾਂ ਬਹੁਤ ਸੋਹਣੀਆਂ ਬਣੀਆਂ ਸੀ। ਆਹ ਦੇਖ ਲਓ ਕਰਾਂ ਕਣਕਾਂ ਬਣੀਆਂ, ਇੱਕ ਨੰਬਰ ਕਣਕਾਂ ਸੀ। ਤੇ ਜਿਹੜਾ ਮਸ਼ੀਨਾਂ ਵੀ ਚੱਲ ਪਈਆਂ ਸੀ ਬਾਈ ਜੀ। ਤੇ ਵਾਹਿਗੁਰੂ ਮਿਹਰ ਕਰੇ ਸਾਰੇ ਕਿਸਾਨ ਭਰਾਵਾਂ ਤੇ, ਠੀਕ ਆ ਬਾਈ ਜੀ। ਤੇ ਬਾਕੀ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬਾਰਿਸ਼ ਦਾ ਮੌਸਮ ਜਾਂ ਹਨੇਰੀ ਚੱਲ ਰਹੀ ਹੈ, ਜ਼ਰੂਰ ਦੱਸਿਆ ਜੇ ਮੇਰੇ ਵੀਰ। ਲੁਧਿਆਣੇ ਦੇ ਵਿੱਚ ਤਾਂ ਬਾਈ ਆਂਹਦਾ ਦਿਨ ਲੱਗਾ ਪਿਆ ਵੀ ਲੁਧਿਆਣਾ ਏਰੀਆ ਬਿਲਕੁਲ ਸਾਫ਼ ਦੱਸ ਰਿਹਾ ਭਰਾ। ਤੇ ਬਾਕੀ ਜੋ ਹਿਸਾਬ ਕਿਤਾਬ ਹੋਊਗਾ ਤੁਹਾਨੂੰ ਆਪਾਂ ਸਾਂਝੇ ਕਰਦੇ ਰਵਾਂਗੇ ਵੀਰਾਂ ਦੇ ਨਾਲ, ਠੀਕ ਆ ਬਾਈ ਜੀ। ਨਾਲ ਹੀ ਤੇਰੀ ਚੱਲ ਪਈ ਬੌਕਰ, ਹਵਾ ਚੱਲ ਰਹੀ ਆ ਤੇ। ਠੀਕ ਆ ਬਾਈ ਜੀ, ਤੇ ਪੂਰੀ ਤੇਜ਼ ਹਵਾ ਵਾ ਤੇ ਬਾਕੀ ਕਣੀਆਂ ਇੱਕ ਰਾਂ ਤੇ ਬਾਕੀ ਅਜੇ ਪੂਰੇ ਬੱਦਲ ਆ, ਅਜੇ ਤਾਂ ਹਿਸਾਬ ਕਿਤਾਬ ਜੋ ਹੋਊਗਾ ਤੁਹਾਨੂੰ ਦੱਸਾਂਗੇ ਵੀ ਕੀ ਅਪਡੇਟ ਆ। ਵਾਹਿਗੁਰੂ ਮਿਹਰ ਕਰੇ ਸਾਰੇ ਭਰਾਵਾਂ ਤੇ। ਠੀਕ ਆ ਸੱਜਣੋ, ਤੇ ਵਾਹਿਗੁਰੂ ਮਿਹਰ ਕਰੇ। ਭੁਪਿੰਦਰ ਵੀਰ ਸਾਡਾ ਵੀ ਲਿਖ ਰਿਹਾ ਤੇ ਬਾਕੀ ਸਾਰੇ ਵੀਰਾਂ ਦੇ ਨਾਲ, ਕਿਉਂਕਿ ਜਿਹੜਾ ਹਨੇਰੀ ਹੈ ਨਾ, ਇਸੇ ਕਰਕੇ ਇਹਨੂੰ ਹੋਣੀ ਕਿਹਾ ਜਾਂਦਾ ਵੀ ਸਾਡਾ ਐਡਾ ਉਹ ਬੀਬਾ ਮੁੰਡਾ ਸੀ ਜਿਹੜੇ ਉਹ ਬਾਈ ਜੀ ਘਰੋਂ ਬਹੁਤ ਘੱਟ ਘਰੋਂ ਨਿਕਲਦਾ ਸੀ, ਜਿਹੜੇ ਵੀਰ ਦੀ ਹਰਬਖਸ਼ ਦੀ ਕੱਲ੍ਹ ਕਰੰਟ ਲੱਗਣ ਦੇ ਨਾਲ ਅਚਾਨਕ ਜਦੋਂ ਤਾਰ ਟੁੱਟੀ, ਹਨੇਰੀ ਆਈ, ਜਦੋਂ ਤਾਰਾਂ ਜੁੜ ਗਈਆਂ ਤੇ ਭਾਊ ਜੀ ਉਹ ਤਾਰ ਟੁੱਟ ਕੇ ਥੱਲੇ ਡਿੱਗ ਪਈ ਤੇ ਚੰਗਿਆੜੀਆਂ ਜਦੋਂ ਕਣਕ ਨੂੰ ਪਈਆਂ ਤੇ ਉਹ ਵੀਰ ਭੱਜ ਕੇ ਆਇਆ। ਤੇ ਬਾਕੀ ਮੈਂ ਉਹ ਤੁਹਾਨੂੰ ਵੀਡੀਓ ਪਾਊਂਗਾ ਜਿਸ ਜਗ੍ਹਾ ਤੇ ਉਹ ਵੀਰ ਕਰੰਟ ਲੱਗਾ, ਕਿਹੜਾ ਵੀਰ ਸੀ, ਕਿਸ ਤਰ੍ਹਾਂ, ਤੁਹਾਨੂੰ ਮੈਂ ਸਾਰੀਆਂ ਉਹ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰੂੰਗਾ, ਉਹਦੀਆਂ ਫੋਟੋਆਂ ਫਾਟੋਆਂ ਭਰਾ ਦੀਆਂ। ਇੰਗਲੈਂਡ ਦੇ ਵਿੱਚ ਰਹਿੰਦਾ ਸੀ। ਵੇਖੋ ਬੰਦੇ ਦੀ ਕੀ ਆਂਹਦੇ ਹੋਣੀ ਖਿੱਚ ਕੇ ਲਿਆ ਜਾਂਦੀ ਹੈ ਨਾ ਜਦੋਂ ਬੰਦਾ, ਦੇਖੋ ਇੰਗਲੈਂਡ ਦੇ ਵਿੱਚ ਉਹ ਬੰਦਾ ਵੀਰ ਰਹਿੰਦਾ ਸੀ ਤੇ ਕਦੀ ਘਰੋਂ ਬਾਹਰ ਨਹੀਂ ਸੀ ਗਿਆ। ਤੇ ਜਦੋਂ ਕਰੰਟ ਲੱਗਾ, ਉਸ ਨੇ ਸੋਚਿਆ ਵਿਚਾਰੇ ਨੇ ਵੀ ਇੰਨੀ ਮਿਹਨਤ ਕੀਤੀ ਆ ਲੋਕਾਂ ਨੇ, ਕਿਸਾਨਾਂ ਨੇ, ਵੀ ਜੇ ਕਿਤੇ ਮਾੜੀ ਜਿਹੀ ਚੰਗਿਆੜੀ ਤੋਂ, ਤੁਹਾਨੂੰ ਪਤਾ ਅੱਜ ਕੱਲ੍ਹ ਸੁੱਕੀਆਂ ਕਣਕਾਂ ਵਾ, ਹੈ ਨਾ। ਅਜੇ ਰਾਤ ਦਾ ਸਮਾਂ ਸੀ, 10 ਦੇ ਏੜ ਗੇੜ ਸਮਾਂ ਸੀ ਜਦੋਂ ਹਨੇਰੀ ਆਈ।
ਤੇ ਵੀਰ ਦੀ ਜਾਨ ਚਲੀ ਗਈ ਹੈ ਜੀ, ਬੜਾ ਦੁੱਖ ਸਾਂਝਾ ਕੀਤਾ ਸਾਰੇ ਵੀਰਾਂ ਨੇ। ਤੇ ਪਰਿਵਾਰ ਦਾ ਵੀ ਬੁਰਾ ਹਾਲ ਹੁੰਦਾ ਹੈ ਜੀ ਜਦੋਂ ਇਹੋ ਜਿਹਾ ਗੱਭਰੂ ਪੁੱਤ ਤੁਰ ਜੇ, ਹੈ ਨਾ। ਤੇ ਬਾਕੀ ਤੁਹਾਡੇ ਨਾਲ ਆਪਾਂ ਉਹਦੀ ਵੀਰ ਦੀਆਂ ਵੀਡੀਓ ਵੀ ਸਾਂਝੀਆਂ ਕਰਾਂਗੇ, ਜਿਹੜੀ ਜਗ੍ਹਾ ਤੇ ਕਰੰਟ ਦੇ ਨਾਲ ਲੱਗਾ ਸੀ, ਜਿੱਥੇ ਤਾਰ ਟੁੱਟੀ ਹੈ ਜੀ, ਉਹ ਵੀ ਤੁਹਾਡੇ ਨਾਲ ਵੀਡੀਓ ਆਪਾਂ ਸਾਂਝੀ ਕਰਾਂਗੇ। ਠੀਕ ਆ ਵੀਰ ਜੀ। ਵਹਿਗੁਰੂ ਮਿਹਰ ਹੀ ਕਰੇ ਸਾਰੇ ਭਰਾਵਾਂ ਤੇ। ਕੰਬਾਈਨ ਚੱਲੀ ਜਾਂਦੀ ਹੈ ਜੀ ਉਹਨਾਂ ਦੀ? ਉਹਨਾਂ ਦਾ ਇਰਾਦਾ ਵੀ ਉਹ ਰਹਿ ਗਈ ਹੋਣੀ ਆ ਥੋੜ੍ਹੀ ਬਹੁਤ, ਤੇ ਨਿਬੜੀ ਜਾਵੇ ਕੰਮ। ਚੰਗਾ ਵੱਢੀ ਜਾਊਗੇ। ਤੂੜੀਆਂ ਖਰਾਬ ਬਣਨੀਆਂ ਜਿਹੜੀਆਂ ਆਹ ਜਿਹੜੀਆਂ ਬਾਰਿਸ਼ ਦੇ ਵਿੱਚ ਜਿਹੜਾ ਵੱਢਿਆ ਗਿਆ ਨਾੜ ਨਾ, ਹੁਣ ਤੱਕ ਤੂੜੀ ਵੀ ਸਹੀ ਨਹੀਂ ਬਣਨੀ ਹੁਣ। ਕਣੀਆਂ ਪੈ ਕੇ ਕੰਮ ਹੋ ਜਾਂਦਾ ਖਰਾਬ। ਠੀਕ ਆ ਬਾਈ ਜੀ। ਤੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦੀ ਫਿਰ ਆਪਾਂ ਸਾਂਝੀ ਕਰਾਂਗੇ ਭਰਾਵਾਂ ਦੇ ਨਾਲ। ਧੰਨਵਾਦ। ਐਨ ਕਾਲੇ ਬੱਦਲ ਹੋਏ ਪਏ ਉੱਤੇ। ਜਿਉਂਦੇ ਵਸਦੇ ਰਹੋ ਮੇਰੇ ਵੀਰ।